ਤੋ ਕੀ ਹਾਲ ਹੈ ਮੇਰੀ YouTube family? ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲਿਆਏ ਹਾਂ। ਦੇਖੋ,
<laughs> Yeah, boy.
ਸਾਰੀਆਂ ਆਈਟਮਾਂ ਲਾਏ ਆ ਨਵੀਂ ਨਵੀਂ। ਕਈ ਸਬਸਕ੍ਰਾਈਬਰ ਦੇ ਸਾਡੀ ਫਰਮਾਇਸ਼ ਵੀ ਸੀਗੀ ਤੇ ਕਿ ਆਪਾਂ ਘਰ ਵਾਸਤੇ ਜੇ ਘਰ ਦੀ ਫਿਟਿੰਗ ਦਾ ਸਮਾਨ ਲੈਣਾ ਹੋਵੇ ਤਾਂ ਆਪਾਂ ਲੈ ਸਕਦੇ ਹਾਂ ਕਿ ਹੋਲਸੇਲ ਵਾਸਤੇ ਇਕੱਲਾ? ਤਾਂ ਮੇਰੇ ਵੀਰਾਂ ਨੂੰ ਦੱਸਣਾ ਚਾਹੂੰਗਾ ਕਿ ਉਹ ਵੀ ਆਪਣੇ ਤੋਂ ਸਮਾਨ ਲੈ ਸਕਦੇ ਆ ਜੇ ਘਰ ਦੀ ਫਿਟਿੰਗ ਦਾ ਸਮਾਨ ਹੈ। ਤੁਸੀਂ ਸਾਨੂੰ ਪਰਚੀ ਸੈਂਡ ਕਰੋ, ਸਾਡੇ WhatsApp number ਜਿਹੜਾ ਨੀਚੇ ਚੱਲਦਾ ਉਸ ਤੇ ਸਾਨੂੰ ਪਰਚੀ ਸੈਂਡ ਕਰੋ, ਅਸੀਂ ਤੁਹਾਨੂੰ ਉਸ ਤੇ ਉਹਦਾ ਐਸਟੀਮੇਟ ਬਣਾ ਕੇ ਦੇਵਾਂਗੇ ਸਾਰਾ, ਠੀਕ ਹੈ, ਕਿੰਨੇ ਕੁ ਦਾ ਬਣੂਗਾ। ਜੇ ਤੁਹਾਨੂੰ ਲੱਗਦਾ ਵੀ ਸਾਡਾ ਰੇਟ ਬਿਲਕੁਲ ਸਸਤਾ ਹੈ ਤਾਂ ਸਾਨੂੰ ਉਸ ਤੇ ਨੰਬਰ ਤੇ ਕੰਟੈਕਟ ਕਰੋ, ਸਾਡੇ ਕੋਲੇ ਆਓ, ਇੱਥੇ ਆ ਕੇ ਖੁਦ ਕੁਆਲਿਟੀ ਦੇਖ ਕੇ ਸਮਾਨ ਲੈ ਕੇ ਜਾਓ। ਬੈਸਟ ਕੁਆਲਿਟੀ ਦਾ ਤੁਹਾਨੂੰ ਸਮਾਨ ਮਿਲੂਗਾ, ਕਿਸੇ ਗੱਲ ਦੀ ਕੋਈ ਵੀ ਦਿੱਕਤ ਨਹੀਂ ਆਊਗੀ, ਠੀਕ ਹੈ। ਔਰ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
अरे मुझे चक्कर आने लग गया अब।
ਆਪਾਂ ਤੁਹਾਡੇ ਲਈ ਨਵੀਂ ਨਵੀਂ ਚੀਜ਼ਾਂ ਲਾਏ ਹਾਂ, ਜਿਵੇਂ ਆਹ ਦੇਖੋ ਪੈਨਲ, ਅਪ ਡਾਊਨ ਲਾਈਟਾਂ, ਫੋਰ ਬਾਈ ਫੋਰ ਲਾਈਟਾਂ, ਪੰਦਰਾਂ ਵਾਟ ਦੇ ਬੱਲਬ, ਨੌ ਵਾਟ ਦੇ, ਅਠਾਰਾਂ ਵਾਟ ਦੇ, ਤੇ ਕੰਸੀਲਡ ਲਾਈਟ ਹੈ, ਰੈਗੂਲੇਟਰ। ਤਾਂ ਤੁਹਾਨੂੰ ਸਾਰਿਆਂ ਦੇ ਰੇਟ ਮੈਂ <coughs> ਇਸ ਵੀਡੀਓ ਤੇ ਦੱਸੂੰਗਾ। ਤੇ ਆਓ ਵੀਡੀਓ 'ਚ ਬਣੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਸਾਡੇ ਚੈਨਲ ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਵੀ ਇੱਕ ਫਾਇਦਾ ਹੋਊਗਾ ਕਿ ਜਿਹੜੀ ਚੀਜ਼ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ ਉਸ ਦੇ ਜ਼ਰੀਏ ਤੁਸੀਂ ਆਪਣਾ ਸਾਰਾ ਰੇਟ ਤੁਸੀਂ ਖੁਦ ਸਮਝ ਸਕਦੇ ਹੋ ਵੀ ਕਿਸ ਕਿਹੜੀ ਚੀਜ਼ ਕਿੰਨੇ ਰੁਪਏ ਦੀ ਹੈ। ਕੋਈ ਕਈ ਸਾਡੇ ਕਸਟਮਰ ਸਾਨੂੰ ਫੋਨ ਕਰਦੇ ਕਿ ਭਾਜੀ ਆਹ ਕਿੰਨੇ ਦਾ ਹੈ, ਤਾਂ ਅਸੀਂ ਵੀਡੀਓ ਦੇ ਵਿੱਚ ਜਦੋਂ ਰੇਟ ਕਲੀਅਰ ਕਰ ਦਿੰਦੇ ਹਾਂ ਤਾਂ ਪਲੀਜ਼ ਤੁਸੀਂ ਉਹਦੇ ਵਿੱਚ ਦੇਖਿਆ ਕਰੋ ਕਿ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਰੇਟ ਅਸੀਂ ਦੱਸ ਰਹੇ ਹਾਂ, ਠੀਕ ਹੈ। ਤਾਂ ਆਓ ਆਪਾਂ ਸਟਾਰਟਿੰਗ ਕਰਦੇ ਹਾਂ। ਸਟਾਰਟਿੰਗ ਆਪਣੀ ਉਹੀ ਹੈ। ਆ ਦੇਖੋ, ਅੱਜ ਆਪਾਂ ਸਟਾਰਟਿੰਗ ਕਰਾਂਗੇ ਬਿਲਕੁਲ ਹੈਵੀ switch ਆ। ਦੇਖੋ, ਯੂਰੀਆ ਦੀ switch ਇਹ ਇਹ ਮਿਲੂਗੀ ਮਾਤਰ ਸਿਰਫ ਸਾਢੇ ਛੇ ਰੁਪਏ ਦੀ। ਸਾਢੇ ਛੇ ਰੁਪਏ switch ਦਵਾਂਗੇ ਯੂਰੀਆ ਦੇ ਵਿੱਚ। ਇਸੇ ਵਿੱਚ ਹੀ ਇਹਦਾ ਪਲੱਗ ਆ ਜਾਂਦਾ ਜਿਹੜੇ ਪੁਰਾਣੇ ਮਾਡਲ ਦਾ ਪੇਚ ਵਾਲਾ, ਇਹ ਤੁਹਾਨੂੰ ਮਿਲੂਗਾ ਤੇਰਾਂ ਰੁਪਏ ਦਾ। ਤੇਰਾਂ ਰੁਪਏ ਦਾ ਇੱਕ ਪਲੱਗ ਮਿਲੂਗਾ, ਠੀਕ ਹੈ। ਆ ਸਾਡੇ ਕੋਲ ਤਿੰਨ ਪਿੰਨ ਟੌਪ ਹੈ, ਆ ਦੇਖੋ, ਆ ਦੋ ਪਿੰਨ ਟੌਪ ਹੈ। ਇਹ ਸਾਡੇ ਕੋਲ ਤਿੰਨ ਪਿੰਨ ਟੌਪ ਮਿਲ ਜੂਗਾ ਤੁਹਾਨੂੰ। ਇਹ ਮੇਰੇ ਸਾਡੇ ਤੋਂ ਡੱਬਾ ਲਾਉਂਗੇ ਤਾਂ ਤਿੰਨ ਸੌ ਸੱਠ ਰੁਪਏ ਦਾ ਡੱਬਾ ਹੈ ਵੀਹ ਪੀਸ ਦਾ। ਆ ਰੈਗੂਲੇਟਰ ਹੈ, ਰੈਗੂਲੇਟਰ ਦੇਖੋ ਸਾਡੇ ਕੋਲ ਮਿਲੂਗਾ ਤੁਹਾਨੂੰ ਸਿਰਫ ਓਨਲੀ ਪੈਂਹਠ ਰੁਪਏ ਦਾ,
अरे मुझे चक्कर आने लग गया अब।
ਪੈਂਹਠ। ਪਿਛਲੀ ਵਾਰ ਵੀ ਸਾਡੇ ਸਬਸਕ੍ਰਾਈਬਰ ਨੇ ਸਾਨੂੰ ਬਹੁਤ ਰਿਸਪੌਂਸ ਦਿੱਤਾ ਚੰਗਾ, ਜਿਹਦੇ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਵੀਡੀਓ ਦੇ ਵਿੱਚ। ਤਾਂ ਐਂ ਹੀ ਆਪਣੇ ਨਾਲ ਜੁੜੇ ਰਿਹਾ ਕਰੋ ਤੇ ਸਾਡਾ ਸਾਥ ਦਿਆ ਕਰੋ ਪੰਜਾਬੀ ਵੀਡੀਓ, ਠੀਕ ਹੈ। ਆਹ ਰੈਗੂਲੇਟਰ ਤੁਹਾਨੂੰ ਦਵਾਂਗੇ ਅਸੀਂ ਸਿਰਫ ਪੈਂਹਠ ਰੁਪਏ ਦਾ। ਡਬਲ ਟਰਾਂਜ਼ਿਸਟਰ ਹੈ, ਕੋਈ ਉਹ ਨਹੀਂ ਹੁੰਦਾ ਵੀ ਹੋਰ ਚੀਜ਼ ਹੋਊਗੀ, ਠੀਕ ਹੈ। ਆਹ ਦੇਖੋ, ਡਬਲ ਟਰਾਂਜ਼ਿਸਟਰ ਸਾਰੇ ਰੈਗੂਲੇਟਰ ਹੋਣਗੇ ਸਾਡੇ, ਵੱਡਾ ਲਓਗੇ ਛੋਟਾ ਲਓਗੇ ਸਭ ਡਬਲ ਟਰਾਂਜ਼ਿਸਟਰ ਮਿਲੂਗਾ। ਇਹਦੇ ਵਿੱਚ ਵੀ ਤੁਹਾਨੂੰ ਵੱਡਾ ਹੀ ਮਿਲ ਜੂਗਾ। ਆਹ ਦੇਖੋ, ਸਾਡੇ ਕੋਲ ਵੱਡਾ ਰੈਗੂਲੇਟਰ ਆ ਜਾਂਦਾ, ਇਹ ਮਾਰਕੀਟ ਦੇ ਵਿੱਚ ਛੇ ਸੌ ਸੱਤ ਸੌ ਇਹ ਮਿਲਦਾ, ਸਾਡੇ ਕੋਲ ਆਵੇ ਇੱਕ ਸੌ ਚਾਲੀ ਰੁਪਏ ਦਾ, ਸਿਰਫ ਇੱਕ ਸੌ ਚਾਲੀ ਰੁਪਏ ਦਾ ਦੇਵਾਂਗੇ ਅਸੀਂ ਵੱਡਾ ਰੈਗੂਲੇਟਰ। ਦੋ ਹਜ਼ਾਰ ਚੌਵੀ ਦੀ ਮੈਨੂਫੈਕਚਰਿੰਗ ਹੈ, ਦੇਖੋ ਆ ਸਾਡੇ ਵੀਵਰਸ ਨੂੰ ਦਿਖਾਓ, ਦੋ ਹਜ਼ਾਰ ਚੌਵੀ ਦੀ ਮੈਨੂਫੈਕਚਰਿੰਗ ਹੈ, ਠੀਕ ਹੈ। ਇੱਕ ਸਾਲ ਦੀ ਫੁੱਲ ਗਾਰੰਟੀ ਦੇਵਾਂਗੇ ਅਸੀਂ ਇਹਦੀ। ਆ ਸਾਡੇ ਕੋਲ ਛੋਟੀ ਟੇਪ ਆ ਜਾਂਦੀ ਹੈ, ਮਾਤਰ ਸਿਰਫ ਕਿੰਨੇ ਦੀ? ਛੇ ਰੁਪਏ ਦੀ। ਛੇ ਰੁਪਏ ਟੇਪ ਸਾਡੇ ਤੋਂ ਲਓ। ਵੱਡੀ ਟੇਪ ਲੈਣੀ ਹੈ, ਵੱਡੀ ਟੇਪ ਲਓ, ਇੰਪੋਰਟਡ ਟੇਪ ਹੈ, ਪੰਦਰਾਂ ਰੁਪਏ ਦੀ, ਸਿਰਫ ਸਿਰਫ ਔਰ ਸਿਰਫ ਪੰਦਰਾਂ ਰੁਪਏ ਦੀ ਟੇਪ ਦੇਵਾਂਗੇ ਅਸੀਂ। ਜਿਵੇਂ ਹੁਣ ਸੁੱਚਾਂ ਆ ਦੇਖੋ, ਸੁੱਚਾਂ ਚੱਲਦੀਆਂ ਅੱਜ ਕੱਲ੍ਹ ਫਲੈਟ, ਰੋਕਰ। ਆ ਸਾਡੀ ਰੋਕਰ switch ਹੈ, ਆ ਸਾਡੀ ਫਲੈਟ switch ਹੈ। ਰੋਕਰ switch ਲਓਗੇ ਸਾਢੇ ਬਾਰਾਂ ਰੁਪਏ ਦੀ, ਫਲੈਟ switch ਲਓਗੇ ਚੌਦਾਂ ਰੁਪਏ ਦੀ। ਦੋ ਸਾਲ ਕੰਪਨੀ ਦਿੰਦੀ ਹੈ, ਸਾਲ ਦੀ ਗਾਰੰਟੀ, ਸਾਡੇ ਤੋਂ ਦੋ ਸਾਲ ਦੀ ਗਾਰੰਟੀ ਲਓ। ਆ ਬੈਲ ਪੁਸ਼ ਹੈ, ਬੈਲ ਪੁਸ਼ ਲਓ ਸਾਡੇ ਤੋਂ ਮਾਤਰ ਓਨਲੀ ਚਾਲੀ ਰੁਪਏ ਦਾ। ਆ ਹੋਲਡਰ ਹੈ ਸਾਡੇ ਕੋਲੇ ਮਿਲੂਗਾ, ਹੋਲਡਰ ਲਓ ਸਾਡੇ ਤੋਂ ਸਿਰਫ ਔਰ ਸਿਰਫ ਪੰਦਰਾਂ ਰੁਪਏ ਦਾ। ਇਹ ਵਾਲਾ ਹੋਲਡਰ ਮਿਲੂਗਾ ਤੁਹਾਨੂੰ ਪੰਦਰਾਂ ਰੁਪਏ ਦਾ। ਜੰਬੋ ਹੋਲਡਰ ਲਓਗੇ ਤਾਂ ਉਹ ਮਿਲੂਗਾ ਤੁਹਾਨੂੰ ਵੀਹ ਰੁਪਏ ਦਾ। ਫੋਰ ਬਾਈ ਫੋਰ ਹੋਲਡਰ ਲਓਗੇ ਤਾਂ ਉਹ ਤੁਹਾਨੂੰ ਤੀਹ ਰੁਪਏ ਦਾ ਮਿਲੂਗਾ। ਸਾਡੀ ਪਾਵਰ switch ਤੇ ਪਾਵਰ socket ਆ ਦੇਖੋ, ਆ ਸਾਡੇ ਕਸਟਮਰ ਨੂੰ ਦਿਖਾਓ, ਪੱਚੀ ਐਂਪੀਅਰ ਦੀ switch ਹੈ ਸਾਡੀ, ਕੋਈ ਵੀਹ ਐਂਪੀਅਰ ਦੀ ਨਹੀਂ। switch ਦੇ ਵੀ ਦੇਖੋ ਸਾਡੀ ਚੀਨੀ ਮਿੱਟੀ ਹੈ, ਮਗਰ ਪਿੱਛੇ ਬਿਲਕੁਲ ਚੀਨੀ ਮਿੱਟੀ ਲੱਗੀ ਹੋਈ ਹੈ switch ਦੇ ਪਿੱਛੇ ਵੀ, ਤੇ ਸਾਡੀ socket ਦੇ ਪਿੱਛੇ ਵੀ ਦੇਖੋ। ਬਹੁਤ ਵਧੀਆ ਤੇ ਹੈਵੀ ਕੁਆਲਿਟੀ ਹੈ, ਜਿਹੜੀ ਤੁਹਾਨੂੰ ਸਿਰਫ ਔਰ ਸਿਰਫ switch ਲਓਗੇ ਸਾਡੇ ਤੋਂ ਇਹ ਤੁਹਾਨੂੰ ਪਊਗੀ ਮਾਤਰ ਚਾਲੀ ਰੁਪਏ ਦੀ। socket ਲਓਗੇ ਤਾਂ ਇਹ ਪਊਗਾ ਤੁਹਾਨੂੰ ਪੰਤਾਲੀ ਰੁਪਏ ਦਾ। ਮਾਰਕੀਟ ਦੇ ਵਿੱਚ ਟਰਾਈ ਕਰੋਗੇ ਤਾਂ ਨੱਬੇ ਪਚਾਨਵੇਂ ਰੁਪਏ ਦਾ socket ਹੈ ਇਹ, ਪੰਤਾਲੀ ਰੁਪਏ ਦਾ ਦਊਂਗਾ ਮੈਂ, ਫੁੱਲ ਗਾਰੰਟੀ ਹੋਊਗੀ। ਹੁਣ ਆਹ ਦੇਖੋ ਸਾਡੇ ਕੋਲੇ ਅਪ ਡਾਊਨ ਲਾਈਟ ਹੈ, ਮਾਰਕੀਟ ਦੇ ਵਿੱਚ ਸਾਢੇ ਤਿੰਨ ਸੌ ਚਾਰ ਸੌ ਐਂ ਦਿੰਦੇ ਆ ਔਰ ਛੋਟਾ ਸਾਈਜ਼ ਦਿੰਦੇ ਆ। ਸਾਡੇ ਕੋਲੇ ਸਾਈਜ਼ ਲਓਗੇ ਤੁਸੀਂ, ਸਾਈਜ਼ ਮਿਲੂਗਾ ਤੁਹਾਨੂੰ ਵੱਡਾ ਪੂਰਾ, ਡਬਲ ਐਲ ਈ ਡੀ ਹੋਊਗੀ ਇਹਦੇ ਅੰਦਰ। ਆ ਦੇਖੋ, ਦਿਖਾਓ ਕਸਟਮਰ ਨੂੰ ਸਾਡੇ, ਡਬਲ ਐਲ ਈ ਡੀ ਅੰਦਰ ਔਰ ਦਸ ਫੁੱਟ ਤੱਕ ਫੋਕਸ ਇਹਦਾ। ਇਹ ਮਾਤਰ ਦੇਵਾਂਗੇ ਦੋ ਸੌ ਚਾਲੀ ਰੁਪਏ ਦੀ। ਕਿੰਨੇ ਦੀ? ਦੋ ਸੌ ਚਾਲੀ ਰੁਪਏ ਦੀ ਸਿਰਫ। ਇਸੇ ਚੀਜ਼ ਤੁਸੀਂ ਸਾਡੇ ਤੋਂ ਜੇ ਫੋਰ ਬਾਈ ਫੋਰ ਲੈਂਦੇ ਹੋ, ਜਿਵੇਂ ਚਾਰੇ ਪਾਸੇ ਲਾਈਟਾਂ ਦਾ ਡਿਜ਼ਾਈਨ ਬਣਦਾ, ਇਹ ਲਓਗੇ ਤਾਂ ਪਊਗਾ ਤਿੰਨ ਸੌ ਦੋ ਸੌ ਅੱਸੀ ਰੁਪਏ ਦਾ। ਦੋ ਸੌ ਅੱਸੀ ਰੁਪਏ ਦੀ ਲਾਈਟ ਦੇ ਦੂੰਗਾ ਤੁਹਾਨੂੰ ਇਹ ਫੋਰ ਬਾਈ ਫੋਰ ਦੀ। ਕੰਸੀਲਡ ਲਓ ਸਾਡੇ ਤੋਂ ਇੱਕ ਸਾਲ ਗਰੰਟੀ ਵਾਸਤੇ, ਪੇਚਾਂ ਵਾਲੀ, ਪਲੱਸ ਇਹਦੇ ਅੰਦਰ ਟਰਾਂਜ਼ਿਸਟਰ ਹੈ, ਡਰਾਈਵਰ ਵਾਲਾ ਟਰਾਂਜ਼ਿਸਟਰ ਹੈ। ਇਹ ਤੁਹਾਨੂੰ ਪਊਗੀ ਸਿਰਫ ਪਚੱਤਰ ਰੁਪਏ ਦੀ, ਠੀਕ ਹੈ। ਤੇ ਕਿਸੇ ਮੇਰੇ ਵੀਰ ਨੇ ਪੈਨਲ ਲੈਣੇ ਹੋਣ, ਜਿਵੇਂ ਡਾਊਨ ਸੀਲਿੰਗ 'ਚ ਪਾਉਂਦੇ ਆ, ਅੱਜ ਕੱਲ੍ਹ ਪੈਨਲ ਚੱਲ ਰਹੇ ਆ, ਤਾਂ ਸਾਡੇ ਕੋਲ ਆ ਦੇਖੋ ਇਹ ਪੈਨਲ ਮਿਲ ਜਾਣਗੇ। ਇਹ ਚਾਰ ਇੰਚੀ ਹੈ, ਚਾਰ ਇੰਚੀ ਪੈਨਲ ਸਾਡੇ ਕੋਲ ਇੱਕ ਸੌ ਪੈਂਤੀ ਰੁਪਏ ਦਾ ਹੈ, ਠੀਕ ਹੈ। ਇਹਦੇ ਵਿੱਚ ਹੀ ਸਾਡੇ ਕੋਲ ਛੇ ਇੰਚੀ ਵੀ ਹੈ, ਛੇ ਇੰਚੀ ਪੈਨਲ ਸਾਡਾ ਆ ਸੀਗਾ, ਛੇ ਇੰਚੀ ਪੈਨਲ ਤੁਹਾਨੂੰ ਸਿਰਫ ਔਰ ਸਿਰਫ ਦੋ ਸੌ ਤੀਹ ਰੁਪਏ ਦਾ, ਦੋ ਸੌ ਤੀਹ ਰੁਪਏ ਦਾ ਛੇ ਇੰਚੀ ਪੈਨਲ ਹੈ, ਪੰਦਰਾਂ ਵਾਟ ਦਾ, ਦੋ ਸਾਲ ਦੀ ਗਰੰਟੀ ਦੇ ਨਾਲ। ਸਪੈਸ਼ਲ ਸਾਡੀ ਗਰੰਟੀ ਲਿਖੀ ਹੁੰਦੀ ਹੈ ਉੱਪਰ, ਦਿਖਾਓ, ਦੋ ਸਾਲ ਦੀ ਗਰੰਟੀ ਹੈ। ਇਹ ਦੇਖੋ, ਸਾਡੇ ਕੋਲ ਐਗਜ਼ੌਸਟ ਹੁੰਦੇ ਆ। ਐਗਜ਼ੌਸਟ ਫੈਨ ਸਾਡੇ ਤੋਂ ਲਓ, ਮਾਰਕੀਟ ਦੇ ਵਿੱਚ ਬਾਰਾਂ ਸੌ, ਚੌਦਾਂ ਸੌ, ਸੋਲਾਂ ਸੌ ਐ ਦਿੰਦੇ ਆ। ਸਾਡੇ ਕੋਲੇ ਆਓ, ਕੁਆਂਟੀਟੀ ਹੋਊਗੀ ਤਾਂ ਤੁਹਾਨੂੰ ਸਾਢੇ ਅੱਠ ਸੌ ਰੁਪਏ ਦਾ, ਜੇ ਇੱਕ ਪੀਸ ਲਓਗੇ ਤਾਂ ਨੌ ਸੌ ਰੁਪਏ ਦਾ, ਨੌ ਸੌ ਰੁਪਏ ਦਾ ਐਗਜ਼ੌਸਟ ਦਊਂਗਾ। ਕਾਪਰ ਦੇ ਵਿੱਚ ਹੈਵੀ ਕੁਆਲਿਟੀ, ਬਿਲਕੁਲ ਪਰਫੈਕਟ ਕਾਪਰ ਦੇ ਵਿੱਚ ਹੋਊਗਾ।
पैसा ही पैसा होगा।
ਠੀਕ ਹੈ ਜੀ। ਸਾਡੇ ਤੋਂ ਦੇਖੋ, ਸਾਡੇ ਕੋਲੇ ਗੀਜ਼ਰ ਵੀ ਹੈ। ਗੀਜ਼ਰ ਲਓ ਸਾਡੇ ਤੋਂ। ਗੀਜ਼ਰ ਮਾਰਕੀਟ ਦੇ ਵਿੱਚ ਮਿਲਦੇ ਆ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਸਾਡੇ ਤੋਂ ਲਓ ਤਿੰਨ ਹਜ਼ਾਰ ਰੁਪਏ ਦਾ। ਤਿੰਨ ਹਜ਼ਾਰ ਰੁਪਏ ਦਾ ਗੀਜ਼ਰ ਦੇਵਾਂਗੇ, ਤਿੰਨ ਸਾਲ ਦੀ ਗਰੰਟੀ ਹੈ ਨਾਲੇ ਵੀ, ਤਿੰਨ ਸਾਲ ਦੀ ਗਰੰਟੀ ਦੇ ਨਾਲ ਤਿੰਨ ਹਜ਼ਾਰ ਰੁਪਏ ਦਾ ਗੀਜ਼ਰ। ਆ ਸਾਡੇ ਕੋਲ ਤਾਰਾਂ ਆਉਂਦੀਆਂ ਸਾਡੀਆਂ ਆਪਦੇ ਬ੍ਰਾਂਡ ਦੀਆਂ, ਆ ਦਿਖਾਓ। ਆ ਸਾਡੇ ਕੋਲ ਆਪਦੇ ਬ੍ਰਾਂਡ ਦੀਆਂ ਤਾਰਾਂ ਸਾਰੀ ਜਿੰਨੀ ਵੀ ਆ ਕਿੰਗ ਕੈਪ ਦੀਆਂ, ਠੀਕ ਹੈ। ਤਾਰ ਵੀ ਮਾਤਰ ਬਹੁਤ ਸਸਤੇ ਰੇਟ ਦੇ ਵਿੱਚ ਹੈ। ਤੁਸੀਂ ਸਾਡੇ ਤੋਂ ਇੱਕ ਵਾਰੀ ਆਓ, ਸਾਡੇ ਕੋਲ ਟਰਾਈ ਕਰੋ, ਜਿੰਨਾ ਹੋ ਸਕਦਾ ਅਸੀਂ ਤੁਹਾਡਾ ਫਾਇਦਾ ਕਰਕੇ ਦੇਵਾਂਗੇ। ਬਹੁਤ ਕਸਟਮਰਾਂ ਦਾ ਅਸੀਂ ਫਾਇਦਾ ਕੀਤਾ। ਸਾਡਾ ਨਵਾਂ ਸ਼ਹਿਰ ਤੋਂ ਸਾਡੇ ਕੋਲੇ ਮਾਲ ਲੈਣ ਆਉਂਦੇ ਆ, ਲੁਧਿਆਣਾ, ਪਟਿਆਲਾ, ਜਲੰਧਰ, ਮੋੜ, ਮਾਨਸਾ, ਆਪਣਾ ਮੁਕਤਸਰ, ਬਹੁਤ ਪਿੰਡਾਂ ਤੋਂ ਮਾਲ ਆਪਣੇ ਤੋਂ ਲੈਣ ਆਏ ਆ। ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਈ ਕਸਟਮਰ ਸਾਡੇ ਮਿਲਣਗੇ ਜਿਹੜੇ ਵਧੀਆ ਕਮੈਂਟ ਕਰਦੇ ਸਾਨੂੰ, ਤਾਂ ਜਿਹੜੇ ਸਾਡੇ ਤੋਂ ਮਾਲ ਲੈ ਕੇ ਗਏ ਆ। ਕਦੇ ਟਰਾਈ ਕਰਕੇ ਦੇਖੋ ਸਾਡੇ ਤੋਂ ਮਾਲ ਲੈ ਕੇ ਭਾਜੀ, ਇੱਕ ਵਾਰ ਸਾਨੂੰ ਚਾਂਸ ਦਿਓ, ਮੌਕਾ ਦਿਓ ਸੇਵਾ ਦਾ, ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਨਿਰਾਸ਼ ਨਹੀਂ ਨਿਰਾਸ਼ਾ ਨਹੀਂ ਹੋਊਗੀ। ਸਾਡੇ ਤਾਰ ਦੇ ਰੇਟ ਵੀ ਬਹੁਤ ਜਾਇਜ਼ ਆ। ਮਾਰਕੀਟ ਦੇ ਵਿੱਚ ਰੇਟ ਬਾਰਾਂ ਸੌ ਰੁਪਏ ਚੱਲਦਾ ਹੈ, ਗਿਆਰਾਂ ਸੌ ਰੁਪਏ ਚੱਲਦਾ, ਸਾਡਾ ਸੱਤ ਸੌ ਚਾਲੀ ਰੁਪਏ ਦਾ ਇੱਕ ਐਮ ਐਮ ਹੈ, ਸੱਤ ਸੌ ਚਾਲੀ ਰੁਪਏ ਦਾ ਇੱਕ ਐਮ ਐਮ। ਬਹੁਤ ਟੌਪ ਕੁਆਲਿਟੀ ਹੈ, ਐਫ ਆਰ ਪੀ ਵੀ ਸੀ ਹੈ, ਨੱਬੇ ਮੀਟਰ ਹੈ, ਪਿਓਰ ਕਾਪਰ ਹੈ। ਸੁੱਚਾਂ, ਸੋਕਟਾਂ, ਐਮ ਸੀ ਬੀਆਂ ਤੁਹਾਨੂੰ ਚਾਹੀਦੀ ਹੈ, ਕੁਛ ਵੀ ਚਾਹੀਦਾ ਸਾਡੇ ਨਾਲ ਇੱਕ ਵਾਰੀ ਕੰਟੈਕਟ ਕਰੋ, ਤੁਹਾਨੂੰ ਹਰ ਚੀਜ਼ ਦੇ ਵਿੱਚ ਪ੍ਰੋਫਿਟ ਮਿਲੂਗਾ। ਮਾਰਕੀਟ ਨਾਲੋਂ ਦਸ ਪੰਜ ਪੰਜ ਦਸ ਹਜ਼ਾਰ ਰੁਪਏ ਦਾ ਤੁਹਾਨੂੰ ਫਾਇਦਾ ਦੇਵਾਂਗੇ ਅਸੀਂ ਹਰ ਚੀਜ਼ ਦੇ ਵਿੱਚ। ਬਾਕੀ ਹੋਰ ਸਾਡੇ ਕੋਲੇ ਆਹ ਦੇਖੋ ਪ੍ਰੈਸ ਦੀਆਂ ਲੀਡਾਂ, ਜੇ ਕਿਸੇ ਨੂੰ ਚਾਹੀਦੀਆਂ ਆ ਲਓ, ਚਾਰ ਸੌ ਰੁਪਏ ਦਾ ਪੈਕੇਟ, ਚਾਲੀ ਰੁਪਏ ਦੀ ਪ੍ਰੈਸ ਦੀ ਲੀਡ। ਕਿੰਨੇ ਦੀ? ਸਿਰਫ ਚਾਲੀ ਰੁਪਏ ਦੀ, ਚਾਲੀ ਰੁਪਏ ਦੀ ਪ੍ਰੈਸ ਦੀ ਲੀਡ ਦਿੰਦੇ ਹਾਂ ਅਸੀਂ ਇਹ। ਹੋਰ ਅਗਲੀ ਆਈਟਮ ਆਪਣੀ ਹੈਗੀ ਜਿਹੜੀ ਗੀਜ਼ਰ ਦੇ ਐਲੀਮੈਂਟ ਹੈ। ਮਾਰਕੀਟ ਵਿੱਚ ਚਾਰ ਸੌ, ਸਾਢੇ ਚਾਰ ਸੌ ਮਿਲਦਾ, ਸਾਡੇ ਤੋਂ ਲੈ ਜਾਓ ਢਾਈ ਸੌ ਰੁਪਏ ਦਾ ਸਿਰਫ। ਦੁਕਾਨਦਾਰ ਨੂੰ ਹੋਰ ਥੋੜਾ ਸਸਤਾ ਦੇਵਾਂਗੇ, ਢਾਈ ਸੌ ਰੁਪਏ ਦਾ ਲੈ ਜਾਓ ਸਾਡੇ ਤੋਂ ਗੀਜ਼ਰ ਦਾ ਐਲੀਮੈਂਟ, ਠੀਕ ਹੈ। ਫਲੈਕਸੀਬਲ ਵਾਇਰ ਆਉਂਦੀ ਹੈ ਇੱਕ ਐਮ ਐਮ, ਫਲੈਕਸੀਬਲ ਵਾਇਰ ਲਓਗੇ ਸਾਡੇ ਤੋਂ ਇੱਕ ਐਮ ਐਮ ਨੱਬੇ ਮੀਟਰ ਸਾਢੇ ਚਾਰ ਸੌ ਰੁਪਏ, ਸਿਰਫ ਸਾਢੇ ਚਾਰ ਸੌ ਰੁਪਏ ਦੇਵਾਂਗੇ ਨੱਬੇ ਮੀਟਰ ਤਾਰ। ਦਸ ਦੋ ਲੈ ਲਓ ਸਾਡੇ ਤੋਂ, ਦਸ ਦੋ ਮਿਲੂਗੀ ਸਿਰਫ ਚਾਰ ਸੌ ਰੁਪਏ ਦਾ ਪੈਕੇਟ, ਨੱਬੇ ਮੀਟਰ ਦਾ ਪੂਰਾ ਚਾਰ ਸੌ ਰੁਪਏ ਦਾ ਪੈਕੇਟ ਮਿਲੂਗਾ ਤੁਹਾਨੂੰ ਇਹ।
ਆਹ ਦੇਖੋ, ਸਾਡੇ ਕੋਲ ਫਲੈਟ ਵਾਇਰ ਆਉਂਦੀ ਹੈ ਛੇ ਸੌ ਅੱਸੀ ਰੁਪਏ ਪਿਓਰ ਕਾਪਰ ਦੇ ਵਿੱਚ, ਛੇ ਸੌ ਅੱਸੀ ਰੁਪਏ ਪਿਓਰ ਕਾਪਰ ਦੇ ਵਿੱਚ ਆਊਗੀ ਇਹ। ਸੱਤ ਪੰਜ ਲਓਗੇ ਤਾਂ ਨੌ ਸੌ ਅੱਸੀ ਰੁਪਏ ਦੀ ਹੈ, ਮਾਰਕੀਟ ਦੇ ਵਿੱਚ ਰੇਟ ਗਿਆਰਾਂ ਸੌ ਬਾਰਾਂ ਸੌ ਰੁਪਏ ਦਾ ਹੈ। ਪਾਣੀ ਦੀਆਂ ਰਾੜਾਂ ਲੈਣੀਆਂ ਹੁਣ, ਉਹ ਵੀ ਮਿਲ ਜੂਗਾ ਸਾਡੇ ਕੋਲੇ, ਇੱਕ ਸੌ ਪੈਂਹਠ ਰੁਪਏ ਤੋਂ ਸਟਾਰਟਿੰਗ ਹੈ। ਵਾਟਰਪ੍ਰੂਫ ਲਓਗੇ ਤਾਂ ਇੱਕ ਸੌ ਪਚਾਸੀ ਰੁਪਏ ਦੀ ਹੈ, ਵਾਟਰਪ੍ਰੂਫ ਹੋਊਗੀ ਤੁਹਾਨੂੰ ਇੱਕ ਸੌ ਪਚਾਸੀ ਰੁਪਏ ਦੀ। ਐਲ ਈ ਡੀ ਟਿਊਬ ਲਓਗੇ ਸਾਡੇ ਤੋਂ, ਵਿਨੇ ਕੰਪਨੀ ਦੀ ਸਾਡੇ ਕੋਲ ਟਿਊਬ ਹੈ, ਗੋਲਡ ਮੈਡਲ ਦੀ ਹੈ ਤੇ ਆਪਣੇ ਖੈਤਾਨ ਦੀ ਹੈ। ਖੈਤਾਨ ਕੋਈ ਵੀ ਕੰਪਨੀ ਦੀ ਲਓਗੇ ਸਾਡੇ ਤੋਂ ਇੱਕ ਸੌ ਚਾਲੀ ਰੁਪਏ ਦੀ ਟਿਊਬ ਹੈ। ਵੀਹ ਵਾਟ ਦੀ ਐਲ ਈ ਡੀ ਟਿਊਬ ਇੱਕ ਸੌ ਚਾਲੀ ਰੁਪਏ ਦੀ। ਐਮ ਸੀ ਬੀਆਂ ਲਓ, ਤਾਰਾਂ ਲਓ ਸਾਡੇ ਤੋਂ, ਸ਼ੀਟਾਂ, ਸੁੱਚਾਂ, socket ਆਂ ਚ ਬੈਰਿੰਗ, ਉਹ ਹੋਲਡਰ ਪਏ ਨੇ, ਆਹ ਕੰਬਾਈਨਡ ਬਾਕਸ ਪਏ ਨੇ, ਥ੍ਰੀ ਪਿਨ ਟੌਪ ਪਏ ਨੇ, ਟੂ ਵੇ switch ਪਈ ਹੈ, ਰੈਗੂਲੇਟਰ ਪਏ ਆ, ਕੰਬਾਈਨਡ ਪਏ ਆ। ਕੁਛ ਵੀ ਲਓ ਸਾਡੇ ਤੋਂ, ਅਸੀਂ ਤੁਹਾਨੂੰ ਬਿਲਕੁਲ ਬਿਲਕੁਲ ਚੀਪ ਪ੍ਰਾਈਸ ਦੇ ਵਿੱਚ ਦੇਵਾਂਗੇ। ਹੁਣ ਜਿਹੜੇ ਲੋਕ Delhi ਜਾਂਦੇ ਆ ਤਾਂ ਤੁਸੀਂ, ਮੈਂ ਕਹਿੰਦਾ ਕਿ ਸਾਡੇ ਕੋਲ ਇੱਕ ਵਾਰੀ ਆ ਕੇ ਟਰਾਈ ਕਰੋ, ਤੁਹਾਨੂੰ ਜੇ ਬੈਨੀਫਿਟ ਨਾ ਮਿਲੇ ਤਾਂ ਸਾਨੂੰ ਕਿਹੋ। ਔਰ ਅਸੀਂ ਆਪਣੇ ਹਰ ਦੁਕਾਨਦਾਰ ਨੂੰ ਵੀ, ਸਬਸਕ੍ਰਾਈਬਰ ਨੂੰ, ਜੋ ਜਿਹੜਾ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਆਉਂਦਾ, ਲਾਈਕ ਕਰਕੇ ਆਉਂਦਾ, ਅਸੀਂ ਉਹਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦਿੰਦੇ ਹਾਂ। ਤਾਂ ਸਾਡੇ ਨਾਲ ਜੁੜੋ, ਠੀਕ ਹੈ? ਤਾਂ ਇੱਕ ਵਾਰ ਸਾਨੂੰ ਚਾਂਸ ਯਾਨੀ ਮੌਕਾ ਦਿਓ ਸੇਵਾ ਦਾ, ਅਸੀਂ ਤੁਹਾਡੇ ਲਈ ਕੁਛ ਨਾ ਕੁਛ ਚੰਗੀ ਗੱਲ ਕਰਦੇ ਹਾਂ। ਦੇਖੋ, ਅਸੀਂ ਹਰ ਬੰਦੇ ਦਾ ਫਾਇਦਾ ਕਰਦੇ ਹਾਂ। ਸਾਡੇ ਪ੍ਰਾਈਜ਼ ਔਰ ਜਿਹੜੀ ਕੁਆਲਿਟੀ ਹੈ, ਉਸ ਦੇ ਵਿੱਚ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਕੁਆਲਿਟੀ ਸਾਡੀ ਬੈਸਟ ਰਹੂਗੀ, ਪ੍ਰਾਈਸ ਸਾਡੇ ਸਸਤੇ ਰਹਿਣਗੇ, ਠੀਕ ਹੈ? ਤੇ ਸਾਨੂੰ ਇੱਕ ਵਾਰੀ ਮੌਕਾ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਤਾਂ ਪਲੀਜ਼ ਰਿਕੁਐਸਟ ਹੈ ਕਿ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀ ਆਪਣੇ ਭਰਾ ਜਿਹੜੇ ਹੈਗੇ ਨਾਲ ਆਪਣੇ ਨਾਲ ਜੁੜ ਸਕਣ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ? Thank you.